ਸੰਗਤ ਜੀ, ਪਿਛਲੇ ਕੁਝ ਦਿਨਾਂ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਮੁਸਲਮਾਨ ਵੀਰਾਂ ਦਾ ਜੱਥਾ ਨਮਾਜ਼ ਪੜ੍ਹ ਰਿਹਾ ਹੈ ਤੇ ਉਹ ਨਮਾਜ਼ ਪੜ੍ਹ ਰਿਹਾ ਜੀ ਗੁਰੂ ਘਰ ਦੇ ਵਿੱਚ। ਦੇਖੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵੱਲੋਂ ਮੁੱਖ ਮੋੜ ਕੇ ਦੂਜੇ ਪਾਸੇ ਮੂੰਹ ਕਰਕੇ ਨਮਾਜ਼ ਪੜ੍ਹਨੀ। ਦੇਖੋ, ਭਾਈਚਾਰਕ ਸਾਂਝ ਹੋਣੀ ਬਹੁਤ ਜ਼ਰੂਰੀ ਹੈ, ਪਰ ਇਹ ਨਹੀਂ ਵੀ ਅਸੀਂ ਆਪਣੇ ਗੁਰੂ ਦੀ ਨਿਰਾਦਰੀ ਕਰਾ ਕੇ ਕਿਸੇ ਦੂਜੇ ਨੂੰ ਆਪਾਂ ਮਾਣ ਦਈਏ। ਕਿਸੇ ਦੇ ਇਸ਼ਟ ਨੂੰ ਤੁਸੀਂ ਨੀਵਾਂ ਦਿਖਾ ਕੇ ਆਪਣੇ ਇਸ਼ਟ ਨੂੰ ਉੱਚਾ ਦਿਖਾਉਣ ਦਾ ਯਤਨ ਕਰ ਰਹੇ ਹੋ, ਉਸ ਦਾ ਮਤਲਬ ਤਾਂ ਇਹੀ ਹੋ ਗਿਆ। ਸੋ ਇਹ ਵੀਡੀਓ ਦੇਖ ਕੇ ਮਨ ਨੂੰ ਠੇਸ ਪਹੁੰਚੀ ਤੇ ਸਾਡੇ ਆਪਣੇ ਸਿੱਖਾਂ ਦੇ ਦਿਮਾਗ ਪਤਾ ਨਹੀਂ ਕਿੰਨੇ ਕੁ ਉਹ ਬਸ ਮੁੱਗ ਹੋ ਚੁੱਕੇ ਨੇ ਸੰਗਤ ਜੀ ਦਿਮਾਗ, ਵੀ ਜਿਨ੍ਹਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਸਾਡੇ ਗੁਰੂ ਦੀ ਨਿਰਾਦਰੀ ਹੋ ਰਹੀ ਹੈ। ਤੇ ਦੂਸਰੀ ਗੱਲ ਆ, ਹੁਣ ਇਸ ਵੀਡੀਓ ਨੂੰ ਦੇਖ ਕੇ ਹੀ ਨਵੀਂ ਵੀਡੀਓ ਅੱਜ ਹੀ ਮੈਂ ਸੋਸ਼ਲ ਮੀਡੀਆ ਤੇ ਦੇਖੀ ਹੈ ਵੀ ਸ਼ਿਵ ਸੈਨਾ ਪੰਜਾਬ ਵੱਲੋਂ ਇਹ ਮੰਗ ਕੀਤੀ ਗਈ ਹੈ ਵੀ ਸਾਨੂੰ ਵੀ ਹਨੂਮਾਨ ਚਾਲੀਸਾ ਪੜ੍ਹਨ ਦੀ ਇਜਾਜ਼ਤ ਦਿੱਤੀ ਜਾਵੇ ਦਰਬਾਰ ਸਾਹਿਬ ਦੇ ਵਿੱਚ। ਤੇ ਸਾਨੂੰ ਥੋੜ੍ਹਾ ਜਿਹਾ ਅਕਲ ਨੂੰ ਹੱਥ ਮਾਰਨਾ ਚਾਹੀਦਾ, ਸਾਨੂੰ ਸਮਝਣਾ ਚਾਹੀਦਾ ਵੀ ਕਿਸ ਇਰਾਦੇ ਦੇ ਨਾਲ ਇਹ ਕਾਰਜ ਹੈ ਜਿਹੜਾ ਕੀਤਾ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khalsa Prachar Mission YouTube channel ਤੇ ਸਵਾਗਤ ਹੈ ਸੰਗਤ ਜੀ। ਅੱਜ ਖਾਸ ਵਿਸ਼ੇ ਦੇ ਉੱਤੇ ਆਪ ਜੀ ਦੇ ਨਾਲ ਕੁਝ ਵਿਚਾਰ ਸਾਂਝੇ ਕਰਨੇ ਨੇ। ਸੰਗਤ ਜੀ, ਪਿਛਲੇ ਕੁਝ ਦਿਨਾਂ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਮੁਸਲਮਾਨ ਵੀਰਾਂ ਦਾ ਜੱਥਾ ਨਮਾਜ਼ ਪੜ੍ਹ ਰਿਹਾ ਤੇ ਉਹ ਨਮਾਜ਼ ਪੜ੍ਹ ਰਿਹਾ ਜੀ ਗੁਰੂ ਘਰ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਸਾਡੇ ਸਿੱਖਾਂ ਦੇ ਵੱਲੋਂ ਹੀ ਬਹੁਤ ਜ਼ਿਆਦਾ ਉਸ ਵੀਡੀਓ ਨੂੰ ਵਾਇਰਲ ਕੀਤਾ ਜਾ ਰਿਹਾ, ਪਿੱਛੇ ਸ਼ਬਦ ਲਗਾ ਕੇ, ਸਤਿਨਾਮ ਵਾਹਿਗੁਰੂ ਲਿਖ ਕੇ ਤੇ ਉਸ ਵੀਡੀਓ ਨੂੰ ਬਹੁਤ ਜ਼ਿਆਦਾ ਵਾਇਰਲ ਕੀਤਾ ਜਾ ਰਿਹਾ। ਠੀਕ ਹੈ ਸੰਗਤ ਜੀ, ਗੁਰਬਾਣੀ ਦਾ ਮਹਾਂਵਾਕ ਹੈ ਕਿ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਸਾਰੇ ਹੀ ਉਸ ਅਕਾਲ ਪੁਰਖ ਦੇ ਬਣਾਏ ਹੋਏ ਇਨਸਾਨ ਹਨ ਤੇ ਉਸ ਅਕਾਲ ਪੁਰਖ ਪਰਮਾਤਮਾ ਦੀ ਰਜ਼ਾ ਦੇ ਵਿੱਚ ਸਾਰੇ ਹੀ ਆਪੋ ਆਪਣੇ ਕਰਮ ਨੇ ਜਿਹੜੇ ਕਰ ਰਹੇ ਨੇ। ਪਰ ਸੰਗਤ ਜੀ, ਹਰ ਇੱਕ ਸਕੂਲ ਦੇ, ਹਰ ਇੱਕ ਮੈਨੇਜਮੈਂਟ ਦੇ ਆਪਣੇ ਰੂਲ ਹੁੰਦੇ ਆ, ਆਪਣੀ ਇੱਕ ਮਰਿਆਦਾ ਹੁੰਦੀ ਹੈ, ਇੱਕ ਡਿਸਿਪਲਨ ਹੁੰਦਾ। ਤੇ ਜੇ ਕੋਈ ਦੂਜਾ ਕਿਸੇ ਵੀ ਮੈਨੇਜਮੈਂਟ ਦੇ ਵਿੱਚ ਜਾਂਦਾ ਤਾਂ ਉਹ ਆਪਣੇ ਰੂਲ ਨਹੀਂ ਉੱਥੇ ਫੋਲੋ ਕਰ ਸਕਦਾ, ਉਹਨਾਂ ਵੱਲੋਂ ਨਿਯਤ ਕੀਤੇ ਗਏ ਰੂਲ ਹੀ ਫੋਲੋ ਕਰਨੇ ਪੈਂਦੇ ਨੇ, ਤਾਂ ਹੀ ਉੱਥੇ ਉਹ ਆਪਣਾ ਕੰਮ ਹੈ ਜਿਹੜਾ ਕਰ ਸਕਦਾ ਸਹੀ ਢੰਗ ਦੇ ਨਾਲ। ਪਰ ਸੰਗਤ ਜੀ, ਉਸ ਵੀਡੀਓ ਦੇ ਵਿੱਚ ਮੁਸਲਮਾਨ ਵੀਰ ਨਮਾਜ਼ ਪੜ੍ਹ ਰਹੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਪਰ ਜੋ ਉਸ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਦਾ, ਨਾਲ ਨਾਲ ਆਪਾਂ ਵੀਡੀਓ ਵੀ ਚਲਾ ਰਹੇ ਹਾਂ, ਆਪ ਜੀ ਦੇਖ ਰਹੇ ਹੋ। ਦੇਖੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵੱਲੋਂ ਮੁੱਖ ਮੋੜ ਕੇ ਦੂਜੇ ਪਾਸੇ ਮੂੰਹ ਕਰਕੇ ਨਮਾਜ਼ ਪੜ੍ਹਨੀ, ਠੀਕ ਹੈ, ਮੁਸਲਮਾਨ ਵੀਰਾਂ ਦਾ ਆਪਣਾ ਇੱਕ ਉਹਨਾਂ ਦਾ ਅਸੂਲ ਹੈ, ਆਪਣੀ ਇੱਕ ਮਰਿਆਦਾ ਹੈ ਕਿ ਉਹ ਲਹਿੰਦੇ ਵੱਲ ਨੂੰ ਜਿਹੜੀ ਹੈਗੀ ਹੈ ਨਮਾਜ਼ ਪੜ੍ਹਦੇ ਨੇ। ਤੇ ਪਰ ਇਹਦਾ ਮਤਲਬ ਇਹ ਨਹੀਂ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਾਹਮਣੇ ਬਹਿ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਮੁੱਖ ਮੋੜ ਕੇ ਤੇ ਆਪਾਂ ਆਪਣੀ ਨਮਾਜ਼ ਅਦਾ ਕਰੀਏ। ਸਭ ਤੋਂ ਪਹਿਲੀ ਗੱਲ ਤਾਂ ਉਹਨਾਂ ਮੁਸਲਮਾਨ ਵੀਰਾਂ ਦੀ ਇਹ ਗਲਤ ਹੈ ਕਿ ਉਹਨਾਂ ਨੇ ਗੁਰਦੁਆਰਾ ਸਾਹਿਬ ਵਿਖੇ ਜਾ ਕੇ ਨਮਾਜ਼ ਪੜ੍ਹਨ ਦੀ ਉਹਨਾਂ ਨੇ ਜਿਹੜੀ ਇਹ ਕਾਰਵਾਈ ਕੀਤੀ। ਤੋਂ ਬਾਹਰ ਵੀ ਕਿਤੇ ਪੜ੍ਹ ਸਕਦੇ ਨੇ, ਆਪਣੇ ਮਸੀਤਾਂ ਦੇ ਵਿੱਚ ਜਾ ਕੇ ਵੀ ਪੜ੍ਹ ਸਕਦੇ ਨੇ। ਦੂਸਰੀ ਗੱਲ ਪ੍ਰਬੰਧਕਾਂ ਤੇ ਵੀ ਆ ਜਾਂਦੀ ਹੈ, ਗੁਰੂ ਘਰ ਦੇ ਪ੍ਰਬੰਧਕਾਂ ਦੇ ਉੱਤੇ, ਜਿਨ੍ਹਾਂ ਨੇ ਉਹ ਨਮਾਜ਼ ਪੜ੍ਹਨ ਦੀ ਉਹਨਾਂ ਨੂੰ ਇਜਾਜ਼ਤ ਦਿੱਤੀ। ਦੇਖੋ, ਭਾਈਚਾਰਕ ਸਾਂਝ ਹੋਣੀ ਬਹੁਤ ਜ਼ਰੂਰੀ ਹੈ, ਸਾਰਿਆਂ ਦੇ ਵਿੱਚ ਆਪਸੀ ਮਿਲ ਵਰਤਨ, ਪਿਆਰ, ਇਤਫਾਕ ਹੋਣਾ ਚਾਹੀਦਾ ਹੈ। ਪਰ ਇਹ ਨਹੀਂ ਵੀ ਅਸੀਂ ਆਪਣੇ ਗੁਰੂ ਦੀ ਨਰਾਦਰੀ ਕਰਾ ਕੇ ਕਿਸੇ ਦੂਜੇ ਨੂੰ ਆਪਾਂ ਮਾਣ ਦਈਏ। ਸਾਡੇ ਗੁਰੂ ਦੀ ਨਰਾਦਰੀ ਹੋਈ ਹੋ ਰਹੀ ਹੈ ਸੰਗਤ ਜੀ, ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵੱਲ ਮੁੱਖ ਮੋੜ ਕੇ ਅਸੀਂ ਦੂਜੇ ਪਾਸੇ ਨੂੰ ਸਿਜਦਾ ਕਰ ਰਹੇ ਹਾਂ, ਮੱਥੇ ਟੇਕ ਰਹੇ ਹਾਂ, ਤੇ ਇਹ ਕਿੱਥੋਂ ਦਾ ਸਤਿਕਾਰ ਹੈ ਜੀ? ਕਿਸੇ ਦੇ ਇਸ਼ਟ ਨੂੰ ਤੁਸੀਂ ਨੀਵਾਂ ਦਿਖਾ ਕੇ ਆਪਣੇ ਇਸ਼ਟ ਨੂੰ ਉੱਚਾ ਦਿਖਾਉਣ ਦਾ ਯਤਨ ਕਰ ਰਹੇ ਹੋ, ਉਸ ਦਾ ਮਤਲਬ ਤਾਂ ਇਹੀ ਹੋ ਗਿਆ। ਸੋ ਇਹ ਵੀਡੀਓ ਦੇਖ ਕੇ ਮਨ ਨੂੰ ਠੇਸ ਪਹੁੰਚੀ ਤੇ ਸਾਡੇ ਆਪਣੇ ਸਿੱਖਾਂ ਦੇ ਦਿਮਾਗ ਪਤਾ ਨਹੀਂ ਕਿੰਨੇ ਕੁ ਉਹ ਬਸ ਬੁੱਗ ਹੋ ਚੁੱਕੇ ਨੇ ਸੰਗਤ ਜੀ ਦਿਮਾਗ, ਵੀ ਜਿਨ੍ਹਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਸਾਡੇ ਗੁਰੂ ਦੀ ਨਰਾਦਰੀ ਹੋ ਰਹੀ ਹੈ, ਵੀ ਕੋਈ ਵਡਿਆਈ ਵਾਲੀ ਗੱਲ ਨਹੀਂ। ਹਾਂ, ਤੁਸੀਂ ਨਮਾਜ਼ ਅਗਰ ਚਲੋ ਪੜ੍ਹਵਾਉਣੀ ਵੀ ਹੈ ਤਾਂ ਬਾਹਰ ਲੰਗਰ ਹਾਲ ਦੇ ਵਿੱਚ ਵੀ ਪੜ੍ਹਵਾ ਸਕਦੇ ਹੋ, ਹੋਰ ਬਾਹਰ ਕਿਤੇ ਗਰਾਊਂਡ ਦੇ ਵਿੱਚ ਵੀ ਪੜ੍ਹਾ ਸਕਦੇ ਹੋ। ਈਵਨ ਕਿ ਵੈਸੇ ਤੇ ਲੋੜ ਹੀ ਨਹੀਂ, ਆਪਣੀਆਂ ਮਸੀਤਾਂ ਇਹਨਾਂ ਦੀਆਂ ਬਹੁਤ ਨੇ। ਹੁਣ ਤਾਂ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਹਰ ਸ਼ਹਿਰ ਦੇ ਵਿੱਚ ਥਾਂ ਥਾਂ ਤੇ ਹਰ ਮੁਹੱਲੇ ਦੇ ਵਿੱਚ ਨਮਾਜ਼ ਇਹਨਾਂ ਦੀਆਂ ਮਸੀਤਾਂ ਨੇ ਜਿਹੜੀਆਂ ਬਣੀਆਂ ਹੋਈਆਂ ਨੇ, ਉੱਥੇ ਜਾ ਕੇ ਪੜ੍ਹ ਸਕਦੇ ਨੇ। ਪਰ ਇਸ ਤਰ੍ਹਾਂ ਗੁਰੂ ਘਰ ਦੇ ਵਿੱਚ ਜਾ ਕੇ ਗੁਰੂ ਵੱਲੋਂ ਮੁੱਖ ਮੋੜ ਕੇ ਨਮਾਜ਼ ਪੜ੍ਹਨੀ, ਮੈਨੂੰ ਨਹੀਂ ਲੱਗਦਾ ਵੀ ਕਿਸੇ ਹੱਦ ਤੱਕ ਇਹ ਠੀਕ ਹੋ ਸਕਦਾ। ਮੇਰੇ ਵੱਲੋਂ ਤਾਂ ਸੰਗਤ ਜੀ ਇਹ ਨਿੰਦਣਯੋਗ ਘਟਨਾ, ਗੁਰੂ ਸਾਹਿਬ ਜੀ ਦੀ ਬੇਅਦਬੀ ਹੋਈ ਹੈ, ਨਰਾਦਰੀ ਹੋਈ ਹੈ। ਤੇ ਦੂਸਰੀ ਗੱਲ ਆ, ਹੁਣ ਇਸ ਵੀਡੀਓ ਨੂੰ ਦੇਖ ਕੇ ਹੀ ਨਵੀਂ ਵੀਡੀਓ ਅੱਜ ਹੀ ਮੈਂ ਸੋਸ਼ਲ ਮੀਡੀਆ ਤੇ ਦੇਖੀ ਹੈ। ਸ਼ਿਵ ਸੈਨਾ ਪੰਜਾਬ ਲੁਧਿਆਣੇ ਦੇ ਜਥੇ ਨੇ ਜੋ ਕਿ ਇੱਕ ਮੰਗ ਪੱਤਰ ਭੇਜਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ, ਧਾਮੀ ਸਾਹਿਬ ਨੂੰ, ਤੇ ਉਹਦੇ ਵਿੱਚ ਮੰਗ ਕੀ ਕੀਤੀ ਹੈ ਜੀ? ਦਰਬਾਰ ਸਾਹਿਬ ਜੀ ਦੇ ਚਾਰ ਦਰਵਾਜ਼ੇ ਤੁਸੀਂ ਰੱਖੇ ਨੇ ਸਾਰੇ ਧਰਮਾਂ ਦੇ ਲਈ, ਤੇ ਸਾਨੂੰ ਵੀ ਦਰਬਾਰ ਸਾਹਿਬ ਦੇ ਵਿੱਚ ਹਨੂਮਾਨ ਚਾਲੀਸਾ ਪੜ੍ਹਨ ਦੀ ਇਜਾਜ਼ਤ ਦਿੱਤੀ ਜਾਵੇ।
ਮੈਂ ਫਿਰ ਕਹਿੰਦਾ ਵੀ ਜਿਹੜੀ ਭਾਈਚਾਰਕ ਸਾਂਝ ਹੈ, ਹੋਣੀ ਚਾਹੀਦੀ ਹੈ, ਬਹੁਤ ਜ਼ਰੂਰੀ ਹੈ। ਪਰ ਇੱਕ ਦੂਜੇ ਦੀਆਂ ਵੀਡੀਓਜ਼ ਦੇਖ ਕੇ ਹੀ ਸੰਗਤ ਜੀ, ਇਹ ਜਿਹੜਾ ਕਾਰਜ ਅਗਲਾ ਜਿਹੜਾ ਸਾਨੂੰ ਦੇਖਣ ਨੂੰ ਮਿਲਿਆ ਵੀ ਸ਼ਿਵ ਸੈਨਾ ਪੰਜਾਬ ਵੱਲੋਂ ਇਹ ਮੰਗ ਕੀਤੀ ਗਈ ਹੈ ਵੀ ਸਾਨੂੰ ਵੀ ਹਨੂਮਾਨ ਚਾਲੀਸਾ ਪੜ੍ਹਨ ਦੀ ਇਜਾਜ਼ਤ ਦਿੱਤੀ ਜਾਵੇ ਦਰਬਾਰ ਸਾਹਿਬ ਦੇ ਵਿੱਚ। ਇੱਥੇ ਮੈਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿ ਰਿਹਾ, ਸਾਰੇ ਹੀ ਚੰਗੇ ਨੇ, ਸਾਰੇ ਹੀ ਸਤਿਕਾਰਯੋਗ ਨੇ ਸੰਗਤ ਜੀ। ਪਰ ਮੈਂ ਫਿਰ ਬੇਨਤੀ ਕਰਾਂ, ਹਰ ਇੱਕ ਮੈਨੇਜਮੈਂਟ ਦੇ, ਹਰ ਇੱਕ ਧਰਮ ਦੇ ਆਪੋ ਆਪਣੇ ਅਸੂਲ ਨੇ, ਆਪੋ ਆਪਣੀ ਮਰਿਆਦਾ ਹੈ। ਸਾਰੇ ਆਪੋ ਆਪਣੀ ਮਰਿਆਦਾ ਆਪਣੇ ਹਿਸਾਬ ਦੇ ਨਾਲ ਨਿਭਾਉਣ, ਕਿਸੇ ਨੂੰ ਕੋਈ ਮਨਾਹੀ ਨਹੀਂ। ਤੇ ਆਪਸੀ ਸਮਾਜਿਕ ਜਿਹੜੀ ਸਾਂਝ ਹੈ ਸਾਡੀ, ਉਹ ਹੋਣੀ ਚਾਹੀਦੀ ਹੈ, ਹੈ ਵੀ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਇਦਾਂ ਦੇ ਕਾਰਜ ਕਰਨੇ ਸੰਗਤ ਜੀ, ਇਹ ਬਹੁਤ ਹੀ ਗਲਤ ਭਾਵਨਾ ਦੇ ਨਾਲ ਨੇ ਜਿਹੜੇ ਇਹ ਅੰਜਾਮ ਦਿੱਤੇ ਜਾ ਰਹੇ ਨੇ। ਤੇ ਸਾਨੂੰ ਥੋੜ੍ਹਾ ਜਿਹਾ ਅਕਲ ਨੂੰ ਹੱਥ ਮਾਰਨਾ ਚਾਹੀਦਾ, ਸਾਨੂੰ ਸਮਝਣਾ ਚਾਹੀਦਾ ਵੀ ਕਿਸ ਇਰਾਦੇ ਦੇ ਨਾਲ ਇਹ ਕਾਰਜ ਹੈ ਜਿਹੜਾ ਕੀਤਾ ਜਾ ਰਿਹਾ। ਦਰਬਾਰ ਸਾਹਿਬ ਦੇ ਵਿੱਚ, ਸ੍ਰੀ ਦਰਬਾਰ ਸਾਹਿਬ ਦੇ ਵਿੱਚ ਹਨੂਮਾਨ ਚਾਲੀਸਾ ਦੀ ਮੰਗ ਕਰਨੀ ਹੋਵੇ ਸ਼ਿਵ ਸੈਨਾ ਵੱਲੋਂ, ਇਹਦੇ ਪਿੱਛੇ ਤਾਂ ਮਨਸ਼ਾ ਤੁਸੀਂ ਆਪ ਹੀ ਸਮਝ ਸਕਦੇ ਹੋ ਕੀ ਹੋ ਸਕਦੀ ਹੈ। ਮੈਂ ਬਹੁਤਾ ਨਹੀਂ ਕੁਝ ਕਹਿਣਾ ਚਾਹੁੰਦਾ, ਸਭ ਕੁਝ ਸੰਗਤ ਜੀ ਸਾਫ਼ ਹੈ, ਸਾਹਮਣੇ ਹੈ। ਪਰ ਮੈਂ ਫਿਰ ਅਖੀਰ ਤੇ ਬੇਨਤੀ ਕਰਨੀ ਚਾਹਾਂਗਾ ਸੰਗਤ ਜੀ, ਜੋ ਗੁਰੂ ਘਰ ਦੇ ਵਿੱਚ ਨਮਾਜ਼ ਪੜ੍ਹਨ ਦੀ ਵੀਡੀਓ ਸਾਡੇ ਸਿੱਖ ਵੀਰ ਸ਼ਬਦ ਪਿੱਛੇ ਲਾ ਲਾ ਕੇ, ਸਤਿਨਾਮ ਵਾਹਿਗੁਰੂ ਲਿਖ ਲਿਖ ਕੇ ਉਸ ਨੂੰ ਵਾਇਰਲ ਕਰ ਰਹੇ ਨੇ, ਬੜੀ ਆਪਣੀ ਵਡਿਆਈ ਸਮਝ ਰਹੇ ਨੇ, ਤੇ ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ, ਭਾਈ ਸਾਡੇ ਗੁਰੂ ਦੀ ਨਿਰਾਦਰੀ ਹੋ ਰਹੀ ਹੈ। ਸਾਹਮਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਵੱਲੋਂ ਮੁੱਖ ਮੋੜ ਕੇ ਦੂਜੇ ਪਾਸੇ ਨੂੰ ਸਿਜਦੇ ਕੀਤੇ ਜਾ ਰਹੇ ਨੇ। ਇਹ ਬਿਲਕੁਲ ਮਨ ਨੂੰ ਠੇਸ ਪਹੁੰਚਦੀ ਹੈ ਸੰਗਤ ਜੀ ਵੇਖ ਕੇ ਇਸ ਵੀਡੀਓ ਨੂੰ। ਸੋ ਬਹੁਤ ਜ਼ਰੂਰੀ ਸਨ ਇਹ ਵਿਚਾਰ ਤੁਹਾਡੇ ਨਾਲ ਸਾਂਝੇ ਕਰਨੇ ਸੰਗਤ ਜੀ। ਕੱਲ੍ਹ ਨੂੰ ਹੁਣ ਈਸਾਈ ਮਤ ਹੈ, ਈਸਾਈ ਮਤ ਦੀ ਮਰਿਆਦਾ ਕੀ ਹੈ ਵੀ ਇਹ ਬੂਟ ਪਾ ਕੇ ਆਪਣਾ ਚਰਚ ਦੇ ਵਿੱਚ ਜਾਂਦੇ ਨੇ, ਜੁੱਤੀਆਂ ਵੀ ਨਹੀਂ ਲਾਉਂਦੇ, ਉੱਥੇ ਕੁਰਸੀਆਂ ਲੱਗੀਆਂ ਹੋਈਆਂ ਨੇ, ਖੜ੍ਹ ਕੇ ਆਪਣੀ ਪ੍ਰਾਰਥਨਾ ਕਰਦੇ ਨੇ। ਉੱਥੇ ਕੁਰਸੀਆਂ ਤੇ ਬਹਿ ਕੇ ਜੁੱਤੀਆਂ ਸਮੇਤ ਅੰਦਰ ਜਾਂਦੇ ਨੇ, ਉੱਥੇ ਬਹਿ ਕੇ ਆਪਣਾ ਜਿਹੜਾ ਕਾਰਵਾਈ ਹੈ, ਜੋ ਵੀ ਪ੍ਰਾਰਥਨਾ ਉਹ ਕਰਦੇ ਨੇ। ਤੇ ਕੱਲ੍ਹ ਨੂੰ ਈਸਾਈ ਵਾਲੇ ਮਤ ਵਾਲੇ ਆ ਜਾਣ, ਕਹਿਣ ਜੀ ਸਾਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਆਪਣੀ ਪ੍ਰਾਰਥਨਾ ਕਰਨ ਦਾ ਸਾਨੂੰ ਵੀ ਸਮਾਂ ਦਿੱਤਾ ਜਾਏ, ਇਜਾਜ਼ਤ ਦਿੱਤੀ ਜਾਏ, ਤੇ ਫਿਰ ਉਹ ਆਪਣੇ ਅਸੂਲ ਲੈ ਕੇ ਅੰਦਰ ਆ ਜਾਣ ਵੀ ਅਸੀਂ ਤੇ ਇੱਥੇ ਕੁਰਸੀਆਂ ਲਾ ਕੇ ਬਹਿਣਾ ਜੀ, ਅਸੀਂ ਤੇ ਜੁੱਤੀਆਂ ਪਾ ਕੇ ਅੰਦਰ ਆਉਣਾ ਜੀ। ਤੇ ਫਿਰ ਕੀ ਕਰਾਂਗੇ ਸੰਗਤ ਜੀ? ਫਿਰ ਉਹਨਾਂ ਨਾਲ ਵੀ ਭਾਈਚਾਰਕ ਸਾਂਝ ਅਸੀਂ ਬਣਾਉਣੀ ਹੈ ਇਸ ਤਰ੍ਹਾਂ ਦੀ? ਸੋ ਹੱਥ ਬੰਨ੍ਹ ਕੇ ਬੇਨਤੀ ਹੈ ਭਾਈ, ਸਮਾਜਿਕ ਤੌਰ ਤੇ ਭਾਈਚਾਰਕ ਸਾਂਝ ਸਾਰਿਆਂ ਦੀ ਹੋਣੀ ਚਾਹੀਦੀ ਹੈ, ਹੋਵੇ ਜੀ ਸਦਕੇ ਹੋਵੇ, ਪਰ ਧਾਰਮਿਕ ਪੱਖੋਂ ਹਰ ਇੱਕ ਦੇ ਆਪੋ ਆਪਣੇ ਅਸੂਲ ਨੇ। ਤੁਮਕੋ ਤੁਮਾਰਾ ਖੂਬ, ਹਮਕੋ ਹਮਾਰਾ ਖੂਬ।
ਸਭ ਆਪੋ ਆਪਣੇ ਅਸੂਲਾਂ ਦੇ ਉੱਤੇ ਪੱਕੇ ਰਹਿਣ, ਆਪੋ ਆਪਣੇ ਧਰਮ ਸਥਾਨਾਂ ਦੇ ਉੱਤੇ ਜਾ ਕੇ ਆਪੋ ਆਪਣੀ ਧਰਮ ਮਰਿਆਦਾ ਨੂੰ ਨਿਭਾਉਣ, ਕਾਇਮ ਕਰਨ, ਸਭ ਨੂੰ ਇਜਾਜ਼ਤ ਹੈ। ਪਰ ਇੱਕ ਦੂਜੇ ਦੇ ਧਰਮ ਦੇ ਵਿੱਚ ਦਖਲ ਅੰਦਾਜ਼ੀ ਕਰਨੀ, ਕਿਸੇ ਦੂਜੇ ਨੂੰ ਨੀਵਾਂ ਦਿਖਾਉਣ ਦਾ ਯਤਨ ਕਰਨਾ, ਇਹ ਸੰਗਤ ਜੀ ਨਾ ਬਰਦਾਸ਼ਤ ਕਾਬਲ ਹੈ। ਇਹ ਸੰਗਤ ਜੀ ਬਹੁਤ ਹੀ ਗਲਤ ਗੱਲ ਹੈ, ਸਾਨੂੰ ਸਭ ਨੂੰ ਸਮਝਣਾ ਚਾਹੀਦਾ ਹੈ। ਸੋ ਇਹ ਵਿਸ਼ੇ ਦੇ ਉੱਤੇ ਆਪ ਜੀ ਦੇ ਨਾਲ ਗੱਲਬਾਤ ਕਰਨੀ ਸੀ। ਆਪਣੇ ਵਿਚਾਰ ਵੀ ਜ਼ਰੂਰ ਆਪ ਜੀ ਸਾਂਝੇ ਕਰਿਓ ਸਾਡੇ ਨਾਲ, ਕਮੈਂਟਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਕਿ ਤੁਸੀਂ ਕੀ ਸੋਚਦੇ ਹੋ ਇਸ ਵਿਸ਼ੇ ਨੂੰ ਲੈ ਕੇ ਵੀ ਇਹ ਠੀਕ ਹੋ ਰਿਹਾ ਜਾਂ ਗਲਤ ਹੋ ਰਿਹਾ। ਸੋ ਉਡੀਕ ਕਰਾਂਗੇ ਤੁਹਾਡੇ ਕਮੈਂਟਸ ਦੀ। ਜੁੜੇ ਰਹੋ Khalsa Prachar Mission ਚੈਨਲ ਦੇ ਨਾਲ। ਬਹੁਤ ਬਹੁਤ ਆਪ ਜੀ ਦਾ ਧੰਨਵਾਦ। ਚੈਨਲ ਨੂੰ Subscribe ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।